ਉਹਨਾਂ ਨੂੰ ਭਰੋਸਾ ਨਹੀਂ ਆਉਂਦਾ ਸੀ ਕਿ ਮੇਰਾ ਮਨ ਮਿਟ ਗਿਆ, ਅੰਦਰ ਕੋਈ ਫੁਰਨਾ ਨਹੀਂ। ਸਮਾਧੀ ਵਾਲੀ ਅਵਸਥਾ, ਕੁਝ ਪਰਮ ਪ੍ਰਕਾਸ਼ ਦਾ ਅੰਦਰੋਂ ਜਨਮ ਤੇ ਕੁਝ ਅਨਾਹਦ ਨਾਦ ਦੀਆਂ ਧੁਨੀਆਂ। ਇੱਕ ਅਚਨਚੇਤ ਜੋ ਘਟਨਾ ਘਟੀ, ਹੈਰਾਨ ਵੀ ਸਨ ਔਰ ਵਾਕਈ ਬੰਦਾ ਹੈਰਾਨ ਹੁੰਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਐਸਾ ਲਿਖਿਆ ਹੈ, ਦਿਨ ਇੱਕ ਅਜਬ ਆਤਮ ਰਾਮ ਜੈ ਅਮਿਤ ਤੇਜ ਅਵਗਤ ਅਕਾਮ, ਇਹ ਕੌਣ ਆਏ ਆਤਮ ਸਰੂਪ ਜੈ ਅਮਿਤ ਤੇਜ ਅਵਗਤ ਅਭੂਤ। ਸਾਹਿਬ ਕਹਿੰਦੇ ਅਭਿਆਸੀ ਬੈਠਾ ਸੀ ਅਭਿਆਸ ਦੇ ਵਿੱਚ, ਜਾਪ ਕਰ ਰਿਹਾ ਸੀ ਤੇ ਜਾਪ ਕਰਦਿਆਂ ਕਰਦਿਆਂ ਰਸਨਾ ਖਾਮੋਸ਼ ਹੋ ਗਈ, ਅਜੱਪਾ ਜਾਪ ਚੱਲਣ ਲੱਗ ਪਿਆ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ। ਜਿਉਂ ਅਜੱਪਾ ਜਾਪ ਚੱਲਣ ਲੱਗ ਪਿਆ ਤੇ ਪਰਮ ਪ੍ਰਕਾਸ਼ ਹੋ ਗਿਆ, ਅਨਾਹਦ ਨਾਦ ਦੀਆਂ ਧੁਨੀਆਂ ਵੱਜਣ ਲੱਗ ਪਈਆਂ। ਤੇ ਹੁਣ ਇਹ ਪਹਿਲੀ ਦਫਾ ਹੋਇਆ ਜ਼ਿੰਦਗੀ 'ਚ, ਇਸ ਤੋਂ ਪਹਿਲੇ ਤੇ ਕੋਈ ਬੋਧ ਹੈ ਨਹੀਂ। ਪਰਮਾਤਮਾ ਦਾ ਬੋਧ ਜਦ ਵੀ ਆਉਂਦਾ ਹੈ ਪਹਿਲੀ ਦਫਾ ਹੀ ਆਉਂਦਾ ਹੈ ਮਨੁੱਖ ਨੂੰ। ਜਦ ਵੀ ਕਦੀ ਮਨ ਜੁੜੇਗਾ, ਰਸ ਮਿਲੇਗਾ ਤੇ ਮਨੁੱਖ ਦੰਗ ਰਹਿ ਜਾਂਦਾ ਹੈ ਵੀ ਇਤਨਾ ਰਸ ਦਾ ਸੋਮਾ ਮੇਰੇ ਕੋਲ ਸੀ ਤੇ ਜਨਮ ਦਰ ਜਨਮ ਮੈਂ ਇਤਨੀ ਬੇਰਸੀ 'ਚ ਬਤੀਤ ਕੀਤੇ, ਸਾਰੀ ਜ਼ਿੰਦਗੀ ਮੈਂ ਇਤਨੀ ਬੇਰਸੀ ਦੇ ਵਿੱਚ ਬਤੀਤ ਕੀਤੀ, ਬੜਾ ਪਸ਼ਚਾਤਾਪ ਪੈਦਾ ਹੁੰਦਾ ਹੈ। ਤੋ ਸਾਹਿਬ ਕਹਿੰਦੇ ਨੇ ਇਸ ਅਭਿਆਸੀ ਨੇ ਜੋ ਪਰਮ ਪ੍ਰਕਾਸ਼ ਵੇਖ ਰਿਹਾ ਹੈ, ਅਨਾਹਦ ਨਾਦ ਸੁਣ ਰਿਹਾ ਹੈ, ਇਹਦੇ ਅੰਦਰੋਂ ਸਵਾਲ ਪੈਦਾ ਹੋਇਆ, ਇਹ ਕੌਣ ਆਏ ਆਤਮ ਸਰੂਪ, ਇਹ ਕੌਣ ਹੈ, ਇਹ ਕੀ ਹੈ? ਹੈਰਾਨ। ਜਦ ਵੀ ਕਦੀ ਇਹ ਧੁਨ ਵੱਜਦੀ ਹੈ, ਜਦ ਵੀ ਕਦੀ ਮਨੁੱਖ ਦੇ ਅੰਦਰ ਇਸ ਪਰਮ ਪ੍ਰਕਾਸ਼ ਦਾ ਜਨਮ ਹੁੰਦਾ ਹੈ, ਹੈਰਾਨਗੀ ਤੇ ਜ਼ਰੂਰ ਹੋਵੇਗੀ, ਇਹ ਕੀ ਹੈ? ਤੇ ਕਈ ਦਫਾ ਜਰਨਾ ਵੀ ਔਖਾ ਹੋ ਜਾਂਦਾ, ਇਸ ਨੂੰ ਬਰਦਾਸ਼ਤ ਕਰਨਾ ਵੀ ਔਖਾ ਹੋ ਜਾਂਦਾ ਹੈ। ਸਾਧ ਕੇ ਸੰਗ ਅਜਰ ਜਰੇ, ਸੰਗਤ ਕਰਨੀ ਭੁੱਲ ਜਾਏ ਤੋ ਕਈ ਦਫਾ ਇਸ ਅਜਰ ਵਸਤੂ ਨੂੰ ਜਰਨਾ ਵੀ ਔਖਾ ਹੋ ਜਾਂਦਾ ਹੈ। ਕਹਿੰਦੇ ਕੰਬੜੀ ਛਿੜ ਗਈ ਤੇ ਬੁਖਾਰ ਚੜ ਗਿਆ ਇਸ ਹਾਲਤ ਵਿੱਚ, ਜਿਸ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ ਹੈ ਦਸਮ ਗ੍ਰੰਥ ਦੇ ਵਿੱਚ। ਖਦੀਜਾ ਉਹਨਾਂ ਦੀ ਪਤਨੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਅੱਜ ਮੇਰੇ ਅੰਦਰੋਂ ਕੋਈ ਬੋਲਣਾ ਚਾਹੁੰਦਾ, ਮੈਂ ਨਹੀਂ ਬੋਲਦਾ, ਮੇਰੇ ਅੰਦਰੋਂ ਕੋਈ ਬੋਲਣਾ ਚਾਹੁੰਦਾ। ਤੋ ਖਦੀਜਾ ਕਹਿੰਦੀ ਹੈ ਫਿਰ ਬੋਲੋ, ਜ਼ਰੂਰ ਬੋਲੋ, ਦਬਾਓ ਨਾ, ਬੋਲੋ। ਕਹਿੰਦੇ ਨੇ ਉਹ ਕੁਰਾਨ ਦੀਆਂ ਆਇਤਾਂ ਸਨ ਜਿਹੜੀਆਂ ਹਨ, ਇਹ ਫਿਰ ਖਦੀਜਾ ਨੇ ਲਿਖੀਆਂ, ਉਚਾਰਨ ਕੀਤੀਆਂ ਮੁਹੰਮਦ ਸਾਹਿਬ ਨੇ। ਗਾਹੇ ਬਗਾਹੇ ਉਹਨਾਂ ਨੂੰ ਇਹ ਆਇਤਾਂ ਨਾਜ਼ਲ ਹੁੰਦੀਆਂ ਸਨ, ਲਿਖ ਲੈਂਦੇ ਸਨ। ਕਿੱਥੇ? ਖਜੂਰ ਦੇ ਪੱਤਿਆਂ ਤੇ, ਕਾਗਜ਼ ਨਹੀਂ ਸੀ, ਚੌੜੇ ਖਜੂਰ ਦੇ ਪੱਤਿਆਂ ਤੇ। ਅਜੇ ਕਾਗਜ਼ ਦੀ ਬਣਤਰ ਅਰਬ ਦੇਸ਼ ਵਿੱਚ ਨਹੀਂ ਹੋਈ ਸੀ, ਅੱਜ ਤੋਂ ਗਾਲਬਨ 1400 ਸਾਲ ਪਹਿਲੇ। ਕਹਿੰਦੇ ਨੇ ਉਹਨਾਂ ਖਜੂਰ ਦੇ ਪੱਤਿਆਂ ਨੂੰ ਇੱਕ ਦਿਨ ਬੱਕਰੀ ਨੇ ਮੂੰਹ ਚ ਪਾ ਲਿਆ, ਪਏ ਸਨ ਤਰਤੀਬ ਅਨੁਸਾਰ ਖਾ ਗਈ।
ਬਹੁਤ ਵੱਡੀ ਮਿਹਨਤ ਨਸ਼ਟ ਹੋ ਗਈ, ਬਹੁਤ ਵੱਡੀ ਗੱਲ ਨਸ਼ਟ ਹੋ ਗਈ। ਬ੍ਰਹਮ ਦੇ ਗੀਤ, ਪ੍ਰਭੂ ਦੇ ਗੀਤ। ਔਰ ਇਸ ਨੂੰ ਇਸ਼ਾਰਤਨ ਇੰਜ ਆਖਿਆ ਗਿਆ ਹੈ, ਇਹ ਅਕਾਲ ਪੁਰਖ ਦਾ ਖਜ਼ਾਨਾ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਦਾਨਾ। ਹੈ ਤੇ ਇਹ ਖਜ਼ਾਨਾ। ਔਰ ਇਤਨੀ ਗੱਲ ਵੀ ਸਪਸ਼ਟ ਹੈ, ਇਸ ਦੀ ਪੂਜਾ ਵੀ ਅਸੀਂ ਬਹੁਤ ਕੀਤੀ ਹੈ। ਮੈਨੂੰ ਇੱਕ ਛੋਟੀ ਜਿਹੀ ਗਾਥਾ ਚੇਤੇ ਆਈ। ਬਿਸਤਰੇ ਮਰਗ ਦੇ ਉੱਤੇ ਇੱਕ ਬੁੱਢਾ ਆਖਰੀ ਦਮਾਂ ਤੇ ਹੈ, ਉਹਦੇ ਦੋ ਮਾਸੂਮ ਬੱਚੇ ਨੇ ਕੋਲ ਬੈਠੇ ਨੇ ਤੇ ਉਹਨਾਂ ਨੂੰ ਕਹਿੰਦਾ, ਮੈਂ ਤੇ ਜਾ ਰਿਹਾ, ਜਗਤ ਤੋਂ ਰੁਖਸਤ ਹੋ ਰਿਹਾ, ਇਹ ਬਕਸਾ ਸੰਭਾਲੋ, ਇਹ ਚਾਬੀ ਲਓ, ਤਾਲਾ ਲੱਗਿਆ ਹੋਇਆ, ਮੇਰੇ ਬਾਅਦ ਤੁਹਾਡੇ ਕੰਮ ਆਵੇਗਾ। ਦਮ ਤੋੜ ਗਿਆ ਉਹ ਬੁੱਢਾ। ਇਹਨਾਂ ਦੋ ਮਾਸੂਮ ਬੱਚਿਆਂ ਨੇ ਬਕਸੇ ਨੂੰ ਤਖਤ ਪੋਸ਼ ਤੇ ਰੱਖਿਆ, ਉੱਪਰ ਕੀਮਤੀ ਦੁਸ਼ਾਲਾ ਉੜਾਇਆ ਤੇ ਹੁਣ ਰੋਜ਼ ਸਵੇਰੇ ਸ਼ਾਮ ਉਹਦੀ ਪਰਕਰਮਾ ਕਰਨ, ਉਹਨੂੰ ਮੱਥਾ ਟੇਕਣ, ਉਹਨੂੰ ਧੂਪ ਦੀਪ ਕਰਨ, ਉਹਨੂੰ ਫੁੱਲ ਦੇਣ, ਬਈ ਸਾਡੇ ਪਿਓ ਦਾ ਇਹ ਦਿੱਤੀ ਹੋਈ ਇੱਕ ਸੌਗਾਤ ਹੈ, ਸਾਡੇ ਪਿਤਾ ਦੀ ਦਿੱਤੀ ਹੋਈ ਇਹ ਇੱਕ ਦੇਣ ਹੈ। ਸਮੇਂ ਦੀ ਗਤੀ ਦੇ ਮੁਤਾਬਕ ਇਹ ਜਵਾਨ ਹੋਏ, ਵਿਆਹੇ ਗਏ, ਬਾਲ ਬੱਚੇਦਾਰ ਹੋਏ ਤੇ ਰੱਬ ਦੀ ਨੇਤ ਮੁਫਲਿਸ ਹੋ ਗਏ, ਅਤਿਅੰਤ ਮੁਫਲਿਸ ਹੋ ਗਏ, ਬਹੁਤੇ ਹੀ ਮੁਫਲਿਸ ਹੋ ਗਏ। ਇੰਨੇ ਮੁਫਲਿਸ ਕਿ ਰੋਟੀ ਤੋਂ ਵੀ ਆਤਰ ਹੋਏ। ਅੱਜ ਕਿਸੇ ਸੰਤ ਨੇ ਦੁਆਰ ਤੇ ਆ ਕੇ ਦਸਤਕ ਦਿੱਤੀ, ਖਟਖਟਾਇਆ ਕਿਸੇ ਨੇ ਦੁਆਰ। ਇਹ ਦੋਵੇਂ ਬੂਹਾ ਖੋਲਦੇ ਨੇ। ਕੀ ਦੇਖਦੇ ਨੇ? ਇੱਕ ਸੰਤ ਕੁਝ ਭਿਕਸ਼ਾ ਪਾਤਰ ਲੈ ਕੇ ਅੱਗੇ ਖੜਾ ਹੈ। ਇਹ ਦੋਵੇਂ ਕਹਿੰਦੇ ਨੇ, ਸੰਤ ਜੀ, ਅੱਜ ਤੇ ਸਾਡੇ ਪੇਟ ਦਾ ਪਾਤਰ ਹੀ ਖਾਲੀ ਹੈ, ਤੁਹਾਨੂੰ ਅਸੀਂ ਕੁਝ ਨਹੀਂ ਦੇ ਸਕਦੇ। ਉਹ ਸੰਤ ਕਹਿਣ ਲਗਾ, ਮੈਂ ਕੁਝ ਦੇਣ ਆਇਆ, ਵੇਖੋ ਤੇ ਸਹੀ, ਕੁਝ ਦੇਣ ਆਇਆ। ਕਦੀ ਬਗੌਰ ਮੁਤਾਲਾ ਕਰਨਾ, ਕਈਆਂ ਦਾ ਦੇਣਾ ਲੈਣਾ ਆਉਂਦਾ ਹੈ, ਕਈਆਂ ਦਾ ਲੈਣਾ ਦੇਣਾ ਆਉਂਦਾ ਹੈ। ਦੇਖਣ ਨੂੰ ਉਹ ਲੈਣ ਆਇਆ ਹੈ, ਪਰ ਜੇ ਥੋੜੀ ਜਿਹੀ ਗਹਿਰੀ ਦ੍ਰਿਸ਼ਟੀ ਹੋਵੇ ਤਾਂ ਕੁਝ ਦੇਣ ਆਇਆ ਹੈ। ਕਹਿੰਦਾ ਮੈਂ ਤੇ ਕੁਝ ਦੇਣ ਆਇਆ। ਕੀ ਦੇਣ ਆਇਆ? ਇੱਕ ਸੰਦੇਸ਼ ਆ। ਸੁਣਿਆ ਤੁਹਾਡੇ ਪਿਤਾ ਨੇ ਤੁਹਾਨੂੰ ਕੋਈ ਬਕਸਾ ਦਿੱਤਾ ਸੀ? ਹਾਂ ਦਿੱਤਾ, ਅਸੀਂ ਰੱਖਿਆ ਤਖਤ ਪੋਸ਼ ਤੇ, ਅਸੀਂ ਪਰਕਰਮਾ ਕਰਦੇ ਹਾਂ, ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਅਸੀਂ ਕੀਮਤੀ ਦੁਸ਼ਾਲਾ ਉਡਾ ਰੱਖਿਆ, ਇਹ ਤੇ ਠੀਕ ਹੈ। ਖੋਲ ਕੇ ਵੇਖਿਆ ਕਹਿਣ ਲੱਗੇ ਨਹੀਂ, ਖੋਲਿਆ ਤੇ ਨਹੀਂ। ਉਹ ਸੰਤ ਕਹਿਣ ਲੱਗਾ ਬਸ ਮੈਂ ਇੰਨਾ ਹੀ ਸੰਦੇਸ਼ਾ ਦੇਣ ਆਇਆ, ਅੱਜ ਖੋਲ ਕੇ ਵੇਖ ਲੈਣਾ, ਜ਼ਰੂਰ ਖੋਲਣਾ। ਇੰਨੀ ਗੱਲ ਕਹਿ ਕੇ ਚਲਾ ਗਿਆ। ਤੇ ਦੋਵਾਂ ਭਰਾਵਾਂ ਨੂੰ ਖਿਆਲ ਆਇਆ ਵੀ ਅਸੀਂ ਕਾਫੀ ਸਮੇਂ ਤੋਂ ਪਰਕਰਮਾ ਵੀ ਕਰੀ ਜਾਂਦੇ ਹਾਂ, ਸਜਦਾ ਵੀ ਕਰੀ ਜਾਂਦੇ ਹਾਂ, ਖੋਲਿਆ ਨਹੀਂ, ਵੇਖਿਆ ਨਹੀਂ। ਚਾਬੀ ਲੈ ਕੇ ਤਾਲਾ ਖੋਲਿਆ, ਜਿਉਂ ਬਕਸੇ ਨੂੰ ਖੋਲਿਆ ਤੇ ਸੋਨੇ ਤੇ ਚਾਂਦੀ ਦੀ ਮੋਹਰਾਂ ਨਾਲ ਭਰਿਆ ਹੋਇਆ ਸੀ। ਹੈਰਾਨ ਹੋ ਗਏ, ਇੰਨਾ ਧਨ ਸਾਡੇ ਕੋਲ ਤੇ ਮੁਫਲਸੀ ਦੇ ਵਿੱਚ ਜ਼ਿੰਦਗੀ ਬਤੀਤ ਕੀਤੀ, ਦੁੱਖਾਂ ਦੇ ਵਿੱਚ ਜੀਵਨ ਬਤੀਤ ਕੀਤਾ। ਇਹ ਕਹਾਣੀ ਚਾਹੇ ਗਲਤ ਹੋਵੇ, ਪਰ ਇੱਕ ਬਿਲਕੁਲ ਠੀਕ ਹੈ। ਦਸੋਂ ਗੁਰੂ ਸਾਹਿਬਾਨ ਨੇ ਇੱਕ ਬਹੁਤ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ, ਸਾਡੀ ਭੇਟਾ ਕੀਤਾ, ਬਹੁਤ ਵੱਡਾ ਖਜ਼ਾਨਾ। ਸਦੀਆਂ ਤੋਂ ਅਸੀਂ ਪੂਜਿਆ ਤੇ ਹੈ, ਇਸ ਖਜ਼ਾਨੇ ਵਿੱਚ ਜੋ ਕੁਛ ਹੈ ਉਹਨੂੰ ਨਹੀਂ ਖੋਲਿਆ। ਇਸ ਵਾਸਤੇ ਖਜ਼ਾਨੇ ਦੇ ਹੁੰਦਿਆਂ ਹੋਇਆਂ ਵੀ ਕੰਗਾਲ, ਕੁਛ ਵੀ ਨਹੀਂ। ਨਿਰਵੈਰ ਦਾ ਖਜ਼ਾਨਾ ਹੈ, ਵੈਰ ਨਾਲ ਭਰੇ ਹੋਏ ਹਾਂ। ਗਿਆਨ ਦਾ ਖਜ਼ਾਨਾ ਹੈ, ਅਗਿਆਨਤਾ 'ਚ ਧੱਕੇ ਪਏ ਖਾਂਦੇ ਹਾਂ। ਸੁੱਖਾਂ ਦਾ ਇਹ ਸਾਰ ਹੈ, ਦੁੱਖਾਂ ਦੇ ਵਿੱਚ ਪਏ ਭਟਕਦੇ ਹਾਂ। ਏਕਤਾ ਦੀ ਇਹ ਮੂਰਤੀ ਹੈ, ਦੁਬਿਧਾ ਦੇ ਵਿੱਚ ਪਏ ਰੋਂਦੇ ਹਾਂ। ਕਾਰਨ ਕਿ ਇਸ ਖਜ਼ਾਨੇ ਨੂੰ ਨਹੀਂ ਖੋਲਿਆ, ਇਸ ਖਜ਼ਾਨੇ ਨੂੰ ਖੋਲ ਕੇ ਨਹੀਂ ਵੇਖਿਆ। ਸਾਹਿਬ ਜਦ ਪਹੁੰਚੇ ਨਰੈਣਾ ਪਿੰਡ ਦੇ ਵਿੱਚ, ਤੇ ਇੱਥੇ ਭਗਤ ਦਾਦੂ ਜੀ ਦੀ ਕਬਰ ਸੀ, ਤੇ ਦਾਦੂ ਪੰਥੀਆਂ ਦਾ ਬਹੁਤ ਵੱਡਾ ਡੇਰਾ, ਬਹੁਤ ਵੱਡਾ ਡੇਰਾ। ਮਹਾਰਾਜ ਜਾਣੀ ਜਾਣ ਸਤਿਗੁਰੂ ਕੀ ਕਰਦੇ ਨੇ, ਤੀਰ ਦੇ ਨਾਲ ਉਸ ਕਬਰ ਨੂੰ ਸਜਦਾ ਕਰਦੇ ਨੇ ਇੰਜ, ਤੇ ਨਾਲ ਜਿਹੜੇ ਸਿੰਘ ਸਨ ਨਾ ਬਾਂਹ ਪਕੜ ਲਈ। ਮਹਾਰਾਜ ਸਾਨੂੰ ਤੇ ਕਹਿੰਦੇ ਹੋ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੇ। ਭੁੱਲ ਕੇ ਵੀ ਕਬਰਾਂ ਨੂੰ ਨਹੀਂ ਮੰਨਣਾ, ਭੁੱਲ ਕੇ ਮੜੀਆਂ ਨੂੰ ਨਹੀਂ ਮੰਨਣਾ, ਤੇ ਖੁਦ ਮੜੀ ਨੂੰ ਮੱਥਾ ਟੇਕੀ ਜਾਂਦੇ ਹੋ, ਖੁਦ ਕਬਰ ਨੂੰ ਮੱਥਾ ਟੇਕੀ ਜਾਂਦੇ ਹੋ। ਇਹਦਾ ਜਵਾਬ ਦਿਓ। ਸਾਹਿਬ ਕਹਿਣ ਲੱਗੇ ਅੱਜ ਤੋਂ ਮੈਂ ਸੁਤੰਤਰ ਹੋ ਗਿਆ। ਮੈਨੂੰ ਖਿਆਲ ਆਉਂਦਾ ਸੀ ਕਿਧਰੇ ਭਟਕ ਤੇ ਨਹੀਂ ਜਾਓਗੇ ਤੁਸੀਂ, ਮੈਂ ਜੋੜਿਆ ਤੁਹਾਨੂੰ ਸ਼ਬਦ ਨਾਲ, ਕਿਧਰੇ ਭਟਕ ਤੇ ਨਹੀਂ ਜਾਓਗੇ। ਪਰ ਜੇ ਅੱਜ ਤੁਸੀਂ ਮੇਰੀ ਬਾਂਹ ਪਕੜ ਲਈ ਹੈ, ਤੁਸੀਂ ਕਿਸੇ ਦੀ ਵੀ ਪਕੜ ਸਕਦੇ ਹੋ, ਤੁਸੀਂ ਕਿਸੇ ਨੂੰ ਵੀ ਗਲਤ ਕੰਮ ਕਰਦਿਆਂ ਰੋਕ ਸਕਦੇ ਹੋ। ਬਸ ਮੈਂ ਤੁਹਾਡੀ ਪ੍ਰੀਖਿਆ ਲੈਣੀ ਸੀ, ਤੁਸੀਂ ਪੂਰੇ ਉਤਰੇ।
ਇਹ ਨਾ ਸਮਝਣਾ ਹੁਣ ਤੁਸੀਂ ਵੀ ਸਾਰੇ ਪੂਰੇ ਉਤਰੇ, ਤੁਸੀਂ ਸਾਰੇ ਨਹੀਂ ਪੂਰੇ ਉਤਰੇ। ਤੁਹਾਡੇ ਸਾਹਮਣੇ ਤੇ ਕੋਈ ਕਹਿ ਦੇਵੇ ਗੁਰੂ ਨਾਨਕ ਨੇ 70 ਜਾਮੇ ਧਾਰਨ ਕਰਨੇ ਨੇ, ਮਜਾਲ ਏ ਤੁਹਾਡੀ ਹਿੰਮਤ ਹੋਵੇ। ਤੁਸੀਂ ਪੁੱਛ ਲਓ ਕਿਹੜੇ 70 ਜਾਮੇ ਧਾਰਨ ਕਰਨੇ, ਖੁਲਾਸਾ ਕਰੋ ਕਿੱਥੇ ਲਿਖਿਆ ਹੈ, ਤੁਸੀਂ ਨਹੀਂ ਪੁੱਛ ਸਕਦੇ। ਇਹ ਨਾ ਸਮਝਣਾ ਕਿ ਤੁਸੀਂ ਕਸੌਟੀ ਤੇ ਪੂਰੇ ਉਤਰੇ। ਨਾਲ ਦੇ ਜੋ ਸਿੰਘ ਸਨ, ਸਤਿਗੁਰੂ ਨੂੰ ਗੁਰੂ ਨੇ ਇੱਕ ਫਰਮਾਨ ਕਰ ਦਿੱਤਾ, ਤੁਸੀਂ ਪੂਰੇ ਉਤਰੇ। ਤੁਸੀਂ ਮੇਰੀ ਬਾਂਹ ਰੋਕ ਸਕਦੇ ਹੋ, ਤੁਸੀਂ ਕਿਸੇ ਦੀ ਵੀ ਰੋਕ ਸਕਦੇ ਹੋ। ਤੁਸੀਂ ਗਲਤ ਕੰਮ ਨਹੀਂ ਹੋਣ ਦਿਓਗੇ, ਤੁਸੀਂ ਅਨਰਥ ਨਹੀਂ ਹੋਣ ਦਿਓਗੇ। ਖਾਲਸਾ ਜੀ, ਮੈਂ ਕਬਰਾਂ ਦਾ ਪੁਜਾਰੀ ਨਹੀਂ, ਮੈਂ ਤੇ ਇਹ ਵੇਖਣਾ ਚਾਹੁੰਦਾ ਸੀ ਤੁਸੀਂ ਸਾਰਿਆਂ ਨੇ ਮੱਥਾ ਟੇਕਣਾ ਹੈ ਕਿ ਨਹੀਂ, ਤੁਹਾਡੇ ਅੰਦਰ ਕੋਈ ਪ੍ਰਕਾਸ਼ ਪੈਦਾ ਹੋਇਆ ਕਿ ਨਹੀਂ, ਕਿ ਤੁਸੀਂ ਲਕੀਰ ਦੇ ਹੀ ਫਕੀਰ ਹੋ, ਕਿ ਭੇਡਾ ਹੀ ਚਾਲ ਹੈ। ਸਤਿਗੁਰ ਨੇ ਕਿਹਾ ਭੇਡਾ ਚਾਲ ਨਹੀਂ ਹੈ ਤੁਹਾਡੇ ਵਿੱਚ, ਹੁਣ ਤੁਸੀਂ ਪੂਰੇ, ਤੁਸੀਂ ਮੁਕੰਮਲ। ਇਸ ਤਰ੍ਹਾਂ ਦੀ ਮੁਕੰਮਲ ਸੁਤੰਤਰਤਾ ਸਾਨੂੰ ਪ੍ਰਦਾਨ ਕੀਤੀ ਸੀ ਦਸਾਂ ਗੁਰੂ ਸਾਹਿਬਾਨ ਨੇ। ਅਸੀਂ ਫਿਰ ਕੈਦ ਹੋ ਗਏ, ਫਿਰ ਬੰਧਨ ਦੇ ਵਿੱਚ ਪੈ ਗਏ।